ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਵਿੱਚ। ਉਮੀਦ ਕਰਦਾ ਕਿ ਸਾਰੇ ਵਧੀਆ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ। ਤੇ ਆਪਾਂ ਵੀ ਵਧੀਆ ਠੀਕ ਠਾਕ ਆ। ਅੱਜ ਦਾ ਬਲੌਗ ਆਪਾਂ ਕਰਦੇ ਹਾਂ ਸਟਾਰਟ ਤੇ ਅੱਜ ਦਿਖਾਉਣੇ ਆਪਾਂ ਸਾਰਾ ਦਿਨ ਕੀ ਕਰਦੇ ਹਾਂ। ਤੁਸੀਂ ਜੁੜੇ ਰਹੋ ਆਪਣੇ ਨਾਲ। ਪਹਿਲਾ ਕੰਮ, ਫਸਟ ਕੰਮ ਕਿ ਆਪਾਂ ਚਾਹ ਪੀਣ ਲੱਗੇ। ਗੁਪਤਾ ਨੇ ਚਾਹ ਬਣਾਈ। ਇਹਦੇ ਪੱਥਰੀ ਹੈ, ਕੋਈ ਇਲਾਜ ਦੱਸ ਸਕਦਾ ਤੇ ਸੰਪਰਕ ਕਰੋ। ਨੰਬਰ ਕਿਤਨਾ ਤੇਰਾ?
ਸਾਰੇ ਚਲੇ ਗਏ?
ਇਹ ਮਾਂ ਇਹਦੇ ਨਾਲ ਨਹੀਂ, ਕਿੱਥੇ?
ਗੁਰਦੁਆਰੇ।
ਨਹੀਂ ਗਏ ਭਾਜੀ।
ਸਾਰੇ ਚਲੇ ਗਏ?
ਸਾਰੇ ਨਹੀਂ ਗਏ, ਨਹਾਉਣ ਗਏ। ਇੱਕ ਆ ਗਿਆ ਬਦਮਾਸ਼, ਕੁੱਲੀ ਬਦਮਾਸ਼।
ਧੋ ਲੈਣੇ ਯਾਰ, ਇੱਧਰ ਪਾਣੀ ਪੀ ਕੇ ਮੂੰਹ ਲਾ ਕੇ ਰੱਖ ਦਿੰਦੇ ਹੋ।
ਇੱਧਰ ਬਿਲਟ ਪਾਈ ਪਿੱਛੇ ਸਕੰਜਵੀ।
ठीक है।
अरे ठीक हो तो बैठा रहता है।
ਕਹਿੰਦਾ ਘਰ ਜਾਣਾ।
घर जाना पक्का?
तो 4-5 दिन से लोग सुबह चले जाओ यार मैं।
कौन चलेगा?
तुम ही लोग।
अरे वो कोई उनको बोला मैं कमरे में, मैं खुद बना लेते हैं, काम करने थे कर लिया, हमें वेल्डिंग मारने का, जो मारने का, हमें घोड़ा चलाने का वो है,
ਹਾਂ।
ਰਾਤ ਹੋ ਗਈ ਜਾ ਪੈ।
अब खाना बनाने का थोड़ी काम होता है।
ਉਹ ਡੰਗਰ ਜਿਹਾ ਨਹੀਂ ਜਿਹੜਾ ਪੂਤ ਕੁੰਡ, ਏਦਾਂ ਮੂੰਹ ਲਾ ਕੇ ਪਾਣੀ ਪੀ ਕੇ ਤੇ ਉੱਥੇ ਰੱਖ ਦਿੰਦਾ ਫਿਰ।
हाँ, यहाँ चक्कर है। अगर तुमसे नहीं, तुमसे घर पे जाना सही होना तो घर पे चला जाओ, दो कुक दे के जा,
वही चीज़ है वो।
अगर छोड़ेगा तो दे के जाना पड़ेगा ना।
भाजी उसके बात करो ना।
ਕਿਸ
प्रताप की
वो नेपाल से।
600 ਟਨ ਦੀਆਂ ਕਰੇਨਾਂ ਆਈਆਂ ਨੇ ਲਾਂਚਿੰਗ ਕਰਨ ਵਾਲੀਆਂ।
सर्विस रोड परली साइड भी रोड छोड़ा हुआ है।
ਇਹ ਕੰਟਰੈਕਟ
ये दो टेलर खड़े किए हैं।
ਇੱਕ ਆਹ ਟੇਲਰ ਤੇ ਲੋਡ।
अभी ये सारा छोड़ के
ਇਹ ਨਾ ਸਮਝੋ ਇਹਦੀ ਛੋਟੀ, ਇਹਦੀ ਛੋਟੀ ਅਗਲੀਆਂ
ये अपना लो बेड लगा है और इसी की साइड में क्रेनें लगी हैं। ये सारा रोड इधर छोड़ा हुआ है पर
ਆ ਆਈਆਂ 600 ਟਨ ਦੀ।
ये आगे प्लांट का रास्ता है जहाँ से हाइड्रा बाहर निकल रहा है।
600 ਟਨ ਵਾਲੀਆਂ ਕਰਨੀਆਂ ਲਾਂਚਿੰਗ।
ਇਹ ਭਰਾ ਉਹਨੇ ਮੈਨੂੰ ਕਹਿੰਦਾ ਤੂੰ ਫੋਟੋ ਨਹੀਂ ਵੀਡੀਓ ਨਹੀਂ ਪਾਈ, ਕਹਿੰਦਾ ਉਹਦੀ।
ਵੀ ਮਿੱਤਰੋ, ਆਪਾਂ ਲੈਣ ਆਏ ਆ ਰਸੋਈ ਦਾ ਸਮਾਨ, ਆਟਾ, ਚੌਲ ਚੂਲ ਵਗੈਰਾ ਸਭ ਕੁਝ। ਤੇ ਨਾਲ ਸ਼ਮੀ ਆ ਮੇਰੇ। ਇਹਦੇ ਫੋਨ ਨੂੰ ਕੀ ਹੋ ਗਿਆ? ਕਰੋਨਾ।
ਕਰੋਨਾ ਹੋ ਗਿਆ
ਇਹਦੇ ਫੋਨ ਨੂੰ ਕਰੋਨਾ ਆ ਗਿਆ, ਉਹ ਬੈਟਰੀ ਨਹੀਂ ਚਾਰਜ ਕਰਦਾ। ਤੇ ਹੁਣ ਦਿਖਾਇਆ ਫੋਨ, ਉਹ ਕਹਿੰਦਾ ਖੋਲਣਾ ਪੈਣਾ, ਇਹ ਕਹਿੰਦਾ ਖੋਲਣਾ ਨਹੀਂ ਆ। ਤੇ ਬਾਕੀ ਦਾ ਸਮਾਚਾਰ ਕੀ ਆ, ਉਹ ਤੁਹਾਨੂੰ ਉਦੇਸ਼ ਅਸੀਂ ਦਿੰਨੇ ਆ। ਤੇ ਹੁਣ ਅਸੀਂ ਲੱਗੇ ਮੁੜਨ, ਕਿਉਂਕਿ ਇੱਧਰਲੇ ਬੰਨੇ ਹੈਗੀ ਦੁਕਾਨ।
ਅਮਨ ਜਾਗਿਆ ਹੋਊਗਾ ਹੁਣ।
ਹੈਂ, ਸੁੱਤਾ ਹੋਣਾ।
ਅਮਨ
ਇੱਧਰਲੇ ਬੰਨੇ ਹੈਗੀ ਦੁਕਾਨ ਜਿੱਥੋਂ ਆਪਾਂ ਰਾਸ਼ਨ ਖੜੀਦਾ। ਤੇ कृपया ਰਾਸ਼ਨ ਦੀ ਦੁਕਾਨ पे जाकर आपको दिखाते हैं समाचार क्या होता है।
और कितना कितना सामान लेते हैं, क्या क्या लेते हैं, वो आपको दिखाते हैं। आप जुड़े रहो हमारे साथ। क्यों भी?
सही है, जुड़े रहो।
हाँ।
और आधी हिंदी में, आधी पंजाबी में।
आधी पंजाबी में, आधी।
ਸਾਡੇ ਨਾਲ ਜੁੜਦੇ ਰਹੀਓ।
ਹਾਂ।
ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਚੈਨਲ ਭਾਈ ਦਾ ਆਪਣਾ।
ਹਾਂ।
ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਨਵੇਂ ਧੜਾਕੇ ਪਾਉਣ ਨੂੰ ਮਿਲਣਗੇ, ਦੇਖਾਂਗੇ। ਮੈਂ ਵੀ ਵਲੌਗ ਸਟਾਰਟ ਕਰਨ ਲੱਗਾ ਵਾਂ, ਮੈਂ ਵਲੌਗ 'ਚ ਆਪਣੀ ਪ੍ਰਮੋਸ਼ਨ ਕਰਨ ਲੱਗਾ ਵਾਂ। ਮੇਰਾ ਵਲੌਗ ਚੜ੍ਹਦੀ ਏਪੀ, ਠੀਕ ਹੈ, ਚੈਨਲ ਦਾ ਨਾਮ ਹੈ ਦੇਸੀ ਵਲੌਗਰ। ਤੁਹਾਨੂੰ ਉਹਦੇ ਤੇ ਵੀ ਨਵਾਂ ਵਲੌਗ ਮਿਲੂਗਾ ਕੋਈ ਇੱਕ ਤੜਕਦਾ ਫੜਕਦਾ ਵਲੌਗ ਮਿਲੂਗਾ ਤੁਹਾਨੂੰ।
ਨਵੇਂ ਨਵੇਂ ਵਲੌਗ ਮਿਲੇਗਾ। ਉਹ ਗੱਡੀ ਲਾ ਲਈ ਉਹਨਾਂ ਥੱਲੇ, ਗੱਡੀ ਚਾੜ੍ਹਤੀ ਪੱਥਰ ਤੇ ਉਹਨਾਂ ਨੇ। ਤੇ ਰਾਸ਼ਨ ਵਾਲੀ ਆਪਣੀ ਦੁਕਾਨ ਆ ਗਈ, ਉਹ ਅੱਗੇ ਆ। ਤੇ ਆਪਾਂ ਉੱਥੋਂ ਰਾਸ਼ਨ ਲੈਨੇ ਆ, ਫਿਰ ਤੁਹਾਨੂੰ ਮਿਲਦੇ ਆ।
2 ਮੰਥ।
ਜਲਦ ਜੁੜੇ ਰਹੋ, ਤਦ ਤੱਕ ਲਈ हमारे साथ। यहाँ ही है ਰਾਸ਼ਨ ਵਾਲੀ। ਨੇਰੀ ਲਿਆਤੀ, ਨੇਰੀਆਂ ਲਿਆ ਤੂੰ ਬਿੱਲੋ ਨੇਰੀਆਂ। ਲੋ ਵੀ ਮਿੱਤਰੋ, ਸਮਾਨ ਸਮੂਨ ਆਪਾਂ ਲੈ ਕੇ ਆ ਗਏ ਆ। ਤੇ ਸਮਾਨ ਨਹੀਂ ਕਹਿਣਾ, ਮਤਲਬ ਰਾਸ਼ਨ।
ਰਾਸ਼ਨ। ਮੈਸ ਦਾ।
ਸਮਾਨ ਦਾ ਮਹਿੰਗਾ ਬੜਾ ਪੈਂਦਾ ਈ ਮੁੜ ਕੇ ਭੁਗਤਣਾ।
ਮਹਿੰਗਾ ਪੈ ਜਾਂਦਾ, ਸਹੀ ਗੱਲ ਹੈ, ਬਹੁਤ ਮਹਿੰਗਾ ਪੈਂਦਾ ਈ।
ਅਸੀਂ ਆ ਲੈ ਕੇ ਆਏ ਆ ਆਟਾ, ਤੇਲ ਤੂਲ ਵਗੈਰਾ। ਤੇ ਉੱਥੇ ਕਲਿੱਪ ਲੈਣ ਦਾ ਭੁੱਲ ਗਿਆ ਚੇਤਾ, ਕਿਉਂਕਿ ਦਿਮਾਗ ਘੁੰਮ ਗਿਆ ਕੀ ਲੈਣਾ ਕੀ ਨਹੀਂ ਲੈਣਾ।
ਸਾਲਾ ਹੈ ਹੀ ਬਹੁਤ ਹੈ ਜਿਹੜਾ ਭੁੱਲ ਗਿਆ। ਦਾਲ ਲੈਣੀ ਸੀ ਇੱਕ।
ਹੁਣ ਪਤਾ ਨਹੀਂ ਕੀ ਛੁੱਟ ਗਿਆ ਹੋਵੇ ਜਾਂ ਆ ਗਿਆ ਸਮਾਨ, ਇਹ ਬਾਅਦ ਚੋਂ ਹੀ ਪਤਾ ਲੱਗੂਗਾ।
ਦੋਨੇ ਭੁਲੱਕੜ ਬੈਠੇ ਤੇ ਕਿਸੇ ਨੂੰ ਚੇਤਾ ਰਹਿੰਦਾ।
ਇਹਦੇ ਫੋਨ 'ਚ ਬਿਜੀ, ਇਹਨੇ ਮੈਨੂੰ ਇੱਕ ਨਹੀਂ ਕਿਹਾ ਕਿ ਆਹ ਲੈਣਾ ਆਪਾਂ ਤੇ ਆਹ ਲੈਣਾ। ਦੱਸ ਕਿਹਾ ਈ?
ਕਿਹਾ ਮੈਂ।
ਕਿੱਦਾਂ ਕਿਹਾ?
ਗੰਢੇ ਦਾ ਮੈਂ ਹੀ ਚੇਤਾ ਕਰਾਇਆ ਤੈਨੂੰ, ਪਿਆਜ਼ ਦਾ। ਮੈਂ ਪਿਆਜ਼ ਲੈਣੇ।
ਨਹੀਂ।
ਬਾਕੀ ਤੇ ਹਲਦੀ ਹੁਲਦੀ ਤੇ ਪਤਾ ਤੈਨੂੰ। ਹਲਦੀ ਜੋ ਜੀਰਾ ਲੈ ਕੇ ਆਏ ਦੇ ਆ।
ਵੀ ਚਲੋ ਵੀ ਹੁਣ ਆਪਾਂ ਜਾਂਦੇ ਆ ਆਪਣੀ ਮੰਜ਼ਿਲ ਵੱਲ ਨੂੰ, ਮੰਜ਼ਿਲ ਮਤਲਬ ਪਲਾਂਟ ਵੱਲ ਨੂੰ। ਤੇ ਪਲਾਂਟ 'ਚ ਜਾ ਕੇ ਫੇਰ ਤੁਹਾਡੇ ਨਾਲ ਰਾਬਤਾ ਕਾਇਮ ਕਰਦੇ ਆ। ਅਜੇ ਧਵਾਉਣੀ ਆਪਾਂ ਗੱਡੀ ਪਹਿਲਾਂ।
ਹਾਲੇ ਰਾਤ ਚੱਲਣਗਾ ਕੰਮ, ਦੱਸਾਂਗੇ 600 ਟਨ ਦੀਆਂ ਰਾਤ।
600 ਟਨ ਦੀਆਂ ਰਾਤ ਨੂੰ ਚੱਲਣਗੀਆਂ।
ਤੇ ਉਹਦੇ ਆਪਰੇਟਰ ਨਹੀਂ ਆਏ?
ਉਹਦੇ ਆਪਰੇਟਰ ਆਉਣਗੇ, ਉੱਥੋਂ ਆਉਣਗੇ ਸਿੱਧੇ। ਹਾਂ ਜੀ।
ਤੇ ਇਹ ਘਰੇ ਨਾ ਮਾਰਕਿੰਗ ਕਰਕੇ ਛੱਡ ਗਏ ਇੱਥੇ।
चाइना की है, सनी भी चाइना की है।
ਓਕੇ।
OXM।
ਲੋ ਵੀ 600 ਟਨ, ਬਹੁਤ ਤਗੜਾ ਸਿਸਟਮ ਆ। ਕਿੰਨੇ ਟਨ ਦੀ ਹੋ?
ਨੌ ਨੌ ਪੁਲੀਆਂ ਵਾ, 130 ਟਨ ਦੀ।
ਨਹੀਂ, ਵੇਟ ਹੈਗਾ ਇਹਦਾ 2 ਟਨ।
2 ਟਨ, 2 ਟਨ ਤੋਂ ਵੇਟ
ਲਾਈਟਾਂ ਲੂਟਾਂ ਹੀ ਦਾਮ ਚਾਮ ਹੀ ਬੜਾ ਲੱਗਾ। ਫੋਟੋ ਖਿੱਚਾਂ ਚੱਲ ਇੱਥੇ ਖਲੋ, ਇੱਥੇ ਖਲੋ, ਫੋਟੋ ਖਿੱਚਾਂ।
ਮੇਰਾ ਵੀ ਖਿੱਚਿਆ ਕਰੀਦਾ, ਪੋਜ਼ ਮਾਰ ਕੇ ਕੈਨੇਡਾ ਵਾਲਾ।
ਹੋ ਗਈ ਫੋਟੋ। ਤੂੰ ਵੀ ਜਾਣੀ ਆ?
ਓਕੇ। ਲਓ ਵੀ ਮਿੱਤਰੋ, ਅੱਜ ਬੰਦੇ ਤੇ ਰੋਟੀਆਂ ਬਣਾਉਣ ਦੇ ਇੱਧਰ ਘੁੰਮ ਫਿਰ ਕੇ ਆਏ ਆ ਬੀਚ ਤੇ। ਚੂਹ ਕਿੱਥੇ ਗਏ ਸੀ? ਜੂਹੂ ਚੌਪਾਟੀ। ਜੂਹੂ ਚੌਪਾਟੀ। ਕਿੱਧਰ, ਕੀ ਤੇਰਾ ਕਹਿਣਾ?
ਸੋਹਣੇ ਭਾਜੀ ਅੱਖਾਂ
ਬੰਦਾ ਪਛਾਣੋ ਡਿਊਟੀ ਤੇ ਕਿੱਦਾਂ ਦਾ ਹੁੰਦਾ ਤੇ ਇੱਥੇ ਪਛਾਣੋ, ਦੱਸੋ, ਜੱਚਦਾ ਪੂਰਾ? ਸਿੰਘ is versus king. Boot ਚਿੱਟੇ, ਟੀ-ਸ਼ਰਟ ਚਿੱਟੀ, ਨਾਲ ਪੈਨ ਚਿੱਟਾ ਅੜਾਇਆ, ਚਿੱਟਾ ਹੀ ਪੈਨ।
ਚਿੱਟੀ ਦਾੜ੍ਹੀ।
ਚਿੱਟੀ ਸ਼ਾਹੀ।
ਚਿੱਟੀ ਦਾੜ੍ਹੀ।
ਚਿੱਟੀ ਦਾੜ੍ਹੀ। ਘੁੰਮ ਫਿਰ ਕੇ ਮਜ਼ਾ ਆਇਆ ਫਿਰ?
Okay, okay.
Okay.
ਇੱਕ ਹੀ ਚੀਜ਼ ਕਾਲੀ।
ਕੀ ਬਣਾਉਣ ਲੱਗੇ?
ਮੂੰਹ ਕਾਲਾ।
ਕੀ ਬਣਾਉਣ ਲੱਗੇ?
ਆਲੂ। ਆ ਸੋਹਣੇ ਭਾ, ਵਾਹ, ਇੱਕ ਹੀ ਚੀਜ਼ ਕਾਲੀ।
ਉਹ ਸਭ ਕੁਝ ਚਿੱਟਾ ਪਾਇਆ ਵਾ, ਮੂੰਹ ਹੀ ਕਾਲਾ ਇਹਦਾ।
ਆ ਟਿਕਟਾਂ ਭਾਜੀ ਦੇ ਕੇ ਬਿੱਲ ਪਾਸ ਕਰਾ।
ਬਿੱਲ ਆ ਜਾਓ, ਇੱਥੋਂ ਪਾਸ ਕਰ ਦੇਣੇ ਮੈਂ।
ਇਹਨੂੰ ਆਂਹਦਾ ਬੂਟ ਕੱਢ ਕੇ ਦਿੱਤੇ, ਇਹਨੇ ਗਮ ਬੂਟ ਕੱਢ ਕੇ ਦੇ ਤੇ।
ਕੌਣ ਨੂੰ?
ਉਹ ਕਾਲੇ ਨੂੰ। ਕਾਲਾ ਆਂਹਦਾ ਬੂਟ ਕੱਢ ਕੇ ਦੇ ਦੇ।
ਇੱਧਰ ਇੱਕ ਬੰਦਾ।
ਪਿੰਡ ਕੀ ਵੱਜਾ? ਪਿੰਡ ਦਾ ਇਹਨੇ ਆਖਣਾ ਲੈ, ਇੰਨੀ ਕੁ ਤੇ ਕਿਹੜੀ ਗੱਲ ਆ।
ਓ, ਕੀ ਕਰਨ ਲੱਗਾ ਤੂੰ?
ਕਰਨਾ ਕੀ ਆ, ਵੇਖੋ, ਪਤੀਲੇ ਮਾਂਜ ਰਹੇ ਆ।
ਪਤੀਲੇ, ਸੇਵਾ।
ਹਾਂ।
ਸੇਵਾ।
ਖੀਰ ਬਣਨ ਲੱਗੀ ਆ।
ਖੀਰ ਬਣਨ ਲੱਗੀ ਬਸ।
ਖੀਰ ਕੜਾਹ।
ਪਤੀਲਾ ਕਰਤਾ ਰੈਡੀ ਆ ਮੈਂ। ਮੈਂ ਵੇਲ ਦਿੰਨਾ ਰੋਟੀਆਂ, ਤੂੰ ਸੇਕ ਦੀਂ ਪਰਸ। ਮੁੱਕੀ ਦੇ ਇਹਨੂੰ ਚੱਜ ਨਾਲ ਥੱਲੇ ਰੱਖ ਕੇ ਉੱਥੇ।
ਆਟਾ ਗੁੰਨ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ। ਆਟਾ ਵਧੀਆ ਗੁੱਝਣਾ ਚਾਹੀਦਾ ਜੀ, ਨਹੀਂ ਤੇ ਪਾਸ਼ੋ ਤੋਂ ਨਾਂ ਬਦਲ ਦੇਣਾ ਤੇਰਾ ਅਸੀਂ। ਸਾਰੇ ਅਲੱਗ ਅਲੱਗ ਲੱਗੇ ਇੱਧਰ। ਇਹ ਤੋਤੀ ਹਲਵਾਈ।
ਮੀਂਹ ਆ ਗਿਆ ਮਗਰ ਵੇਖੋ।
ਉਹ ਤੇਰਾ ਮੈਂ ਤਾਂ ਲਾ ਨਹੀਂ।
ਇਹ ਕੌਣ ਹੈ ਭਲਾ?
ਇਹ ਤੋਤੀ ਹਲਵਾਈ, ਇਹ ਮੇਨ ਹਲਵਾਈ, ਇਹ ਛੋਟਾ ਤੋਤੀ ਹਲਵਾਈ।
ਇਹ ਛੋਟਾ, ਉਹ ਛੋਟਾ ਇਹਦੇ ਨਾਲ ਆਇਆ ਹੈਲਪਰ। ਹੈਲਪਰ।
ਤੇ ਜੇ ਦੂਜਾ ਸਿੰਮੀ।
ਇੱਕ ਆਹ ਹੈਲਪਰ ਆਇਆ। ਸਿੰਮੀ।
ਇੱਧਰ ਹੈ।
ਸ਼ਮੀ ਹੈ।
ਇੱਧਰ ਤੋਤੀ ਹਲਵਾਈ ਦੇ ਇੱਕ ਨੰਬਰ ਆ, ਤੇ ਆਹ ਤੋਤੀ ਹਲਵਾਈ ਨਾ।
ਇਹਦੀ ਧੌਣ ਸੁੱਜ ਗਈ ਹੋਈ ਆ ਤੇ।
ਇਹਦਾ ਬੜਾ ਕੁਝ ਸੁੱਜਣਾ ਜੇ।
ਇਹਦੀ ਬੁੰਡ ਵੀ ਸੁੱਜਣੀ।
ਓਏ ਲੋ ਵੀ ਮਿੱਤਰੋ,
ਜਿੰਨਾ ਕਿਹੜਾ ਬੱਤੀ ਦਾ ਪਾਇਆ ਜੋ ਜਿਹੜੇ ਤਿੰਨ ਵਾਲਾ, ਤੇ ਉਹ ਨਹੀਂ ਨਿਕਲਦਾ।
ਹਾਂਜੀ। ਲੋ ਵੀ ਮਿੱਤਰੋ, ਐਕਸਲ ਜੋੜ ਕੇ ਕਰਤਾ ਆਪਾਂ ਲੰਮਾ। ਲੰਮਾ ਕਰਤਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਡਰਦਾ ਕਿਉਂ ਆ ਸਿੰਘ?
ਸਿੰਘ ਡਰਦਾ ਏ? ਸਿੰਘ ਨਹੀਂ ਡਰਦੇ ਆ, ਚਿੱਕੜ ਤੋਂ ਡਰ ਲੱਗਦਾ।
ਪਤਾ ਕੀ ਹੋਇਆ ਭਾਜੀ?
ਮੇਰੀਆਂ ਬੂਟੀਆਂ ਸਵੇਰੇ ਧੋ ਕੇ।
ਨਾ ਕਟਾਈ ਕਰਦਾ ਤੇ ਇੱਥੇ ਬੋਮ ਲੈ।
ਤੈਨੂੰ ਰਾਤ ਨੂੰ ਬੂਟਾਂ ਦੇ ਸੁਪਨੇ ਆਉਣੇ ਆ।
ਮੈਨੂੰ ਆਉਣੇ।
ਤੂੰ ਇੱਥੇ ਰਹਿ, ਪਹਿਲਾਂ ਬੂਟ ਲੱਭ ਲਾ ਉੱਤਰ ਕੇ ਚਿੱਕੜਾਂ 'ਚ।
ਨਹੀਂ, ਮੇਰੇ ਕੋਲ ਆ।
ਮੈਂ ਧੋ ਕੇ ਰੱਖਦੀ ਸੀ।
ਟੈਟ ਆਏ ਮੈਨੂੰ।
ਆ ਓਏ, ਅੰਦਰੋਂ ਧੋ ਦੀਂ।
ਆਹੋ।
ਨਹੀਂ ਯਾਰ, ਇਹ ਕੰਮ ਨਾ ਕਰੀਂ।
ਦਿਨੇ ਮੈਂ ਅੰਦਰ।
ਅੰਦਰੋਂ ਧੋ ਦੀਂ।
ਆਹੋ।
ਉਹ ਨਹੀਂ, ਅੰਦਰੋਂ ਧੋ ਦੋ ਫਿਰ।
ਇਹ ਨਹੀਂ ਪਾਸੇ ਬੰਦੇ ਜਾਣਾ।
ਗੋਰਾ 50 50।
ਉਲਟਾ ਪੈ ਜਾਣਾ।
50 ਕਿਲੋ ਦਾ ਬੋਰਾ।
ਉੱਥੇ ਭਾਵੇਂ ਕ੍ਰੇਨ ਦੀ ਜਗ੍ਹਾ ਤੇ ਗੱਡੀ ਲਾਈ ਹੋਵੇ।
50 ਕਿਲੋ ਦਾ ਕੱਪੜਾ।
ਨਿਕਲਣੀ ਵੀ ਨਹੀਂ ਸੀ ਮੁੜ ਕੇ।
ਨਹੀਂ, ਤੈਂ ਕਰੇ ਉਹ ਬੋਰਾ ਵੱਢ ਕੇ ਤੇ ਉਹ ਪਾ ਲਿਓ ਪੈਰ ਦੇ ਥੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਮਾ ਐਕਸਲ। ਇਹ ਮੁੰਡਾ ਗਿਆ। ਸਿੰਘ ਡਰਦਾ ਕਿਉਂ? ਖੋਲਿਆ। ਸਿੰਘ ਡਰਦਾ ਕਿਉਂ ਹੈ? ਵੇ ਖਾਲਸਾ, ਵੇ ਫਤਿਹ।
ਇਹ ਸਾਰੇ ਤੇ ਮੋਹ ਚੜਾ ਲੈਣਾ।
ਉਹ ਦੁਪਹਿਰ ਦਾ ਵਾਹਵਾ ਚੇਤਾ ਭੁੱਲਾ ਸੀ, ਭਾਵੇਂ ਸਵੇਰ ਚੇਤਾ ਕਰਾਤਾ ਆ ਕੇ।
ਇਹ ਰੋਮੇ ਵੀ ਉਹ ਕਾਂਡੇ ਰਹੇ ਪਹੁੰਚੇ। ਹਾਂ। ਇਹ ਜਾਂਦੇ ਸਾਰ ਹੀ। ਅੱਛਾ। ਮੈਂ ਇਹਨੇ ਬੜੀ ਭੱਜ ਰੱਟ ਰੱਟੀ ਇਹਨੇ।
ਹਾਂ। ਡਰਦਾ ਕਿਉਂ ਸੀ?
ਨਾਲੇ ਥਾਪੀਆਂ ਮਾਰੀ ਜਾ, ਮੈਂ ਥੱਪੜ ਮਾਰੀ ਜਾ।
ਖਲਾਤਾ ਨਾ।
ਖੋਲਤਾ ਨਾ। ਇਹਨੂੰ ਤਾਰ ਦੇ ਫਿਰ ਜਗਰਾਜ ਨੂੰ।
ਜਗਰਾਜ ਭਾ।
ਹਾਂ।
ਇਹਨੂੰ ਨਾ, ਇਹਨੂੰ ਕਹਿ ਕੇ ਨਾ, ਹਾਂ, ਉਹ ਸ਼ਿਵ ਨੂੰ ਕਹਿ ਕੇ, ਹਾਂ, ਕਹਿ ਭਰਾ ਸਾਰੀਆਂ ਗੱਡੀਆਂ ਹਟਵਾ ਦੇ।
ਵੇ ਖਾਲਸਾ।
ਠੀਕ ਆ ਫਿਰ, ਮਿਲਦੇ ਸਵੇਰੇ।
ਓਕੇ ਬੌਸ, ਓਕੇ, ਰੱਬ ਰਾਖਾ, ਖੁਦਾ ਹਾਫਿਜ਼। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਲਓ ਵੀ ਮਿੱਤਰੋ, ਲਓ ਵੀ ਮਿੱਤਰੋ, ਕਰਤਾ ਇਹ ਐਕਸਲ ਲੰਬਾ ਪੂਰਾ, ਦੋਵੇਂ ਜੋੜ ਕੇ ਲਿਆਂਦੇ ਆ। ਵਾਹ ਖਾਲਸਾ, ਵਾਹ ਫਤਿਹ।
ਕੋਈ ਹੈ ਹੀ ਨਹੀਂ ਯਾਰ।
ਉਹ ਹੈ ਨਾ, ਹੈਲੋ, ਗਾੜੀ ਸਾਈਡ ਕਰੋ ਜਲਦੀ। ਆਈ ਨਾ। ਸੋਹਣਾ ਸਿੰਘ। ਸੋਹਣਾ ਸਿੰਘ। ਸੋਹਣਾ ਸਿੰਘ, ਤੈਨੂੰ ਇਹ ਕਹਿਣ ਡਿਆ ਕਿ ਉਹਦੇ ਗੋਡੇ ਵਿੰਗੇ ਆ। ਜੇ ਪਰਸ਼ੂ ਵੀ ਇਹਦਾ ਭਰਾ ਹੀ ਆ।
ਸਾਡੇ ਦਾ ਕੁੱਤੇ ਕੰਮ ਰੇ ਤਾਂ ਬੁਲਾ ਲਈ ਇਹਦੇ।
ਸਾਹਮਣੇ, ਸਾਹਮਣੇ ਰਹਿਣ ਦੇ, ਸਾਹਮਣੇ, ਸਾਹਮਣੇ। ਕੀ ਕਹਿਣ ਡਿਆ ਉਹ?
ਕਟਿੰਗ ਸੈੱਟ ਮੰਗਾਉਂਦੇ ਪਏ ਆ, ਕਹਿੰਦੇ।
ਲਓ ਵੀ ਮਿੱਤਰੋ, ਪਹਿਲਾ ਗਾਡਰ ਆ ਜਿਹੜਾ ਰੈਡੀ ਹੋ ਗਿਆ, ਚੁੱਕਣ ਲਈ ਹੋ ਗਏ ਆਪਾਂ ਤਿਆਰ। ਤੇ ਪਹਿਲਾ ਗਾਡਰ ਆਪਾਂ ਕਰਦੇ ਹਾਂ ਲੋਡ। ਲੋਡ ਕਰਨ ਤੋਂ ਬਾਅਦ ਦੇਖਦੇ ਹਾਂ ਗਾੜੀ ਦਾ ਕੀ ਪ੍ਰੋਗਰਾਮ, ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਤੁਸੀਂ ਆਪਣੇ ਨਾਲ ਜੁੜੇ। ਕਰਦਾ ਇੱਕ ਆਪਣੇ ਲਾਉਂਦੇ ਦੀ ਸਭ। ਸਭ ਤੋਂ ਪਹਿਲਾਂ ਇੱਧਰ ਗਾਡਰ ਰੱਖਣੇ ਸਟਾਰਟ ਕੀਤੇ। ਕਿੱਡੇ ਕਿੱਡੇ ਥਾਂ ਨਾਲ। ਚਲੋ ਵੀ ਸ਼ੇਰੋ, ਕੰਮ ਹੀ ਮੇਰੋ। ਓਕੇ ਰਿਪੋਰਟ ਹੋਇਆ ਵਾ।
ਪਹਿਲਾ ਗਾਡਰ ਨਿਕਲਿਆ, ਰੱਬ ਦੀ ਮਿਹਰ ਨਾਲ ਸੁੱਖ ਸੁੱਖ। ਓ ਵੈਰੀ ਨਾਈਸ। ਉਂਗਲੀ ਖੜੀ ਆ ਕਹਿੰਦੇ ਗੱਭਰੂ ਦੀ, ਗੱਭਰੂ ਦੀ ਉਂਗਲੀ ਖੜੀ ਆ ਕਹਿੰਦੇ।
ਉਹ ਵੀ ਮਿੱਤਰੋ, ਇੱਕ ਕ੍ਰੇਨ ਆਪਣੀ ਆ, ਦੂਜੀ ਕ੍ਰੇਨ ਆਪਾਂ ਉਹ ਬਹਿ ਗਈ ਆ। ਤੁਹਾਨੂੰ ਆਹ ਜ਼ੂਮ ਕਰਕੇ ਦਿਖਾਉਣਾ ਮੈਂ। ਦੇਖੋ, ਗਾਡਰ ਹਵਾ 'ਚ ਤੇ ਕ੍ਰੇਨ ਧਰਤੀ 'ਤੇ। ਮਾਲ ਚੁੱਕਿਆ, ਕ੍ਰੇਨ ਮਗਰ ਉੱਠ ਗਈ ਆ। ਦੇਖੋ, ਚੈੱਕ ਕਰੋ। ਇੰਨੀ ਚੈਨ ਚੁੱਕੀ ਗਈ ਹੈ, ਕ੍ਰੇਨ ਪੂਰਾ ਪੂਰਾ ਪਲਟਣ ਦਾ ਖਤਰਾ ਵੀ ਆ। ਤੇ ਦੇਖੋ ਜੀ। ਕ੍ਰੇਨ ਸੁਪਰ ਆ, ਡਰੋਨ ਚੱਲਦੀ। ਆ ਝੋਟਾ ਲੱਗਦੀ ਪੂਰੀ ਝੋਟਾ।
ਇਹ ਆਪਣਾ ਕੂਲਰ, ਆਪਣੀ ਕੰਪਨੀ ਦਾ ਨਾਮ, ਉਹ ਆਪਣੀ ਖੜ੍ਹੀ ਗੱਡੀ। ਲੈ ਵੀ ਮਿੱਤਰਾ, ਹੁਣ ਆਪਾਂ ਤੈਨੂੰ ਗਾਡਰ ਲੋਡ ਕਰਕੇ ਤੈਨੂੰ ਗਾਂਹ ਦਾ ਵਿਊ ਦਿਖਾਵਾਂਗੇ।
ਲਓ ਵੀ ਮਿੱਤਰੋ, ਕਹਿੰਦੇ ਜਮਜੂਤ ਦਾ ਝੋਟਾ ਬੁੱਕਦਾ ਹੀ ਆਉਂਦਾ, 600 ਟਨ ਦੀ ਹੈ। ਬੜਾ ਤਗੜਾ ਸਿਸਟਮ ਆ। ਆਪਣੇ ਬੰਦੇ ਖਾਂਦੇ ਰੋਟੀ। ਪਾਣੀ ਪੀਏ ਯਾਰ।